ਸੁਪਰੀਮ ਕੋਰਟ ਨੇ VVPAT ਨੂੰ ਲੈ ਕੇ ਸੁਣਾਇਆ ਵੱਡਾ ਫੈਸਲਾ। ਈਵੀਐਮ ਦੇ ਨਾਲ VVPAT ਪਰਚੀਆਂ ਦੇ ਸੌ ਫੀਸਦੀ ਮਿਲਾਨ ਵਾਲੀਆਂ ਪਟੀਸ਼ਨਾਂ ਰੱਦ। ਅਦਾਲਤ ਨੇ ਪਟੀਸ਼ਨਾਂ ਰੱਦ ਦੇ ਨਾਲ-ਨਾਲ ਦਿੱਤੇ ਦੋ ਅਹਿਮ ਨਿਰਦੇਸ਼।
ਸੁਪਰੀਮ ਕੋਰਟ ਨੇ VVPAT ਦੇ ਮਾਮਲੇ ਦੇ ਵਿੱਚ ਵੱਡਾ ਫੈਸਲਾ ਸੁਣਾਇਆ। ਈਵੀਐਮ ਦੇ ਨਾਲ VVPAT ਰਾਹੀਂ ਨਿਕਲਣ ਵਾਲੀ ਪਰਚੀਆਂ ਦੇ ਸੌ ਫੀਸਦ ਮਿਲਾਨ ਵਾਲੀਆਂ ਸਾਰੀਆਂ ਪਟੀਸ਼ਨਾਂ ਨੂੰ ਰੱਦ ਕਰ ਦਿੱਤਾ। ਬੀਤੇ ਦਿਨ ਤੱਕ ਇਸੇ ਮਾਮਲੇ ਤੇ ਫੈਸਲਾ ਰਾਖਵਾਂ ਰੱਖਿਆ ਸੀ, ਸੁਰੱਖਿਅਤ ਰੱਖ ਲਿਆ ਸੀ ਸੁਪਰੀਮ ਕੋਰਟ ਨੇ ਇਹ ਫੈਸਲਾ, ਤੇ ਅੱਜ ਫੈਸਲਾ ਸੁਣਾਉਂਦਿਆਂ VVPAT ਜ਼ਰੀਏ ਵੋਟਾਂ ਦੀ ਜਿਹੜਾ ਸੌ ਫੀਸਦ ਮਿਲਾਨ ਵਾਲੀਆਂ ਜਿੰਨੀਆਂ ਵੀ ਪਰਚੀਆਂ ਨੇ, ਮਿਲਾਨ ਵਾਲਾ ਜਿਹੜਾ ਮਾਮਲਾ ਹੈ ਪਟੀਸ਼ਨਾਂ ਨੇ, ਉਸ ਨੂੰ ਰੱਦ ਕਰ ਦਿੱਤਾ, ਫੈਸਲਾ ਸੁਣਾ ਦਿੱਤਾ ਹੈ। ਵੱਡਾ ਫੈਸਲੇ ਫੈਸਲਾ ਦਿੰਦੇ ਹੋਏ ਸੁਪਰੀਮ ਕੋਰਟ ਨੇ ਦੋ ਨਿਰਦੇਸ਼ ਵੀ ਜਿਹੜੇ ਉਹ ਦਿੱਤੇ ਨੇ, ਜਿਸ ਦੇ ਮੁਤਾਬਕ ਸਿੰਬਲ ਯੂਨਿਟ ਪੰਤਾਲੀ ਦਿਨ ਸੀਲ ਰਹੇਗਾ ਤੇ ਇਸ ਦੇ ਨਾਲ ਹੀ ਇਹ ਵੀ ਕਿਹਾ ਹੈ ਕਿ ਨਤੀਜਿਆਂ ਦੇ ਸੱਤ ਦਿਨ ਦੇ ਅੰਦਰ ਅੰਦਰ ਉਮੀਦਵਾਰ ਦੁਬਾਰਾ ਜਾਂਚ ਦੀ ਮੰਗ ਕਰ ਸਕਦਾ। ਮਾਈਕਰੋ ਕੰਟਰੋਲਰ ਮੈਮਰੀ ਦੀ ਜਾਂਚ ਇੰਜੀਨੀਅਰ ਕਰਨਗੇ ਤੇ ਖਰਚ ਉਮੀਦਵਾਰ ਚੱਕੇਗਾ। ਪੂਰੇ ਮਾਮਲੇ ਤੇ ਇੱਕ ਵਾਰ ਫਿਰ ਤੋਂ ਝਾਤ ਪਾ ਲੈਂਦੇ ਹਾਂ। ਅਦਾਲਤ ਨੇ ਅੱਜ ਈਵੀਐਮ ਦੇ ਨਾਲ VVPAT ਦੀ ਵਰਤੋਂ ਕਰਕੇ ਪਾਈਆਂ ਗਈਆਂ ਵੋਟਾਂ ਦੀ ਪੂਰੀ ਕ੍ਰਾਸ ਵੈਰੀਫਿਕੇਸ਼ਨ ਦੀ ਮੰਗ ਕਰਨ ਵਾਲੀਆਂ ਪਟੀਸ਼ਨਾਂ ਨੂੰ ਰੱਦ ਕਰ ਦਿੱਤਾ ਹੈ। ਜਸਟਿਸ ਸੰਜੀਵ ਖੰਨਾ ਤੇ ਜਸਟਿਸ ਦੀਪਾਂਕਰ ਦੱਤਾ ਦੀ ਬੈਂਚ ਨੇ ਕਈ ਜਨਹਿਤ ਪਟੀਸ਼ਨਾਂ ਤੇ ਆਪਣਾ ਫੈਸਲਾ ਸੁਣਾਇਆ। ਦੱਸਦੇ ਕਿ ਐਸੋਸੀਏਸ਼ਨ ਫਾਰ ਡੈਮੋਕ੍ਰੈਟਿਕ ਰਿਫਾਰਮਸ ਸੰਗਠਨ ਤੇ ਕੁਝ ਹੋਰਾਂ ਨੇ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨਾਂ ਦਾਇਰ ਕਰਕੇ ਈਵੀਐਮ ਦੇ ਨਾਲ VVPAT ਸਲਿੱਪਾਂ ਦਾ ਸੌ ਫੀਸਦੀ ਮਿਲਾਨ ਕਰਨ ਦੀ ਮੰਗ ਕੀਤੀ ਸੀ। ਇਸ ਦੇ ਨਾਲ ਹੀ ਪੁਰਾਣੀ ਵੋਟ ਭੁਗਤਾਨ ਪ੍ਰਕਿਰਿਆ ਨੂੰ ਮੁੜ ਲਾਗੂ ਕਰਨ ਲਈ ਵੀ ਪਟੀਸ਼ਨ ਪਾਈ ਗਈ ਸੀ। ਇਸੇ ਤੇ ਸੁਪਰੀਮ ਕੋਰਟ ਨੇ ਚੋਣ ਕਮਿਸ਼ਨ ਤੋਂ ਵੋਟ ਪਾਉਣ ਦੀ ਪੂਰੀ ਪ੍ਰਕਿਰਿਆ ਬਾਰੇ ਰਿਪੋਰਟ ਮੰਗੀ, ਜਿਸ ਤੇ ਕਮਿਸ਼ਨ ਨੇ ਪੇਸ਼ ਹੋ ਕੇ ਮਸ਼ੀਨਾਂ ਦੀ ਸੁਰੱਖਿਆ, ਉਹਨਾਂ ਦੀ ਸੀਲਿੰਗ, ਪ੍ਰੋਗਰਾਮਿੰਗ ਬਾਰੇ ਅਦਾਲਤ ਨੂੰ ਜਾਣੂ ਕਰਵਾਇਆ। ਪੂਰੀ ਡਿਟੇਲ ਰਿਪੋਰਟ ਇਸ ਤੇ ਦਿੰਦੇ ਹੋਏ ਅਦਾਲਤ ਨੂੰ ਜਾਣਕਾਰੀ ਦਿੱਤੀ ਤੇ ਨਾਲ ਹੀ ਚੋਣ ਕਮਿਸ਼ਨ ਨੇ ਬੈਂਚ ਸਾਹਮਣੇ ਕਿਹਾ ਸੀ ਕਿ ਈਵੀਐਮ ਅਤੇ VVPAT ਨਾਲ ਕਿਸੇ ਤਰ੍ਹਾਂ ਦੀ ਛੇੜਛਾੜ ਸੰਭਵ ਹੀ ਨਹੀਂ ਹੈ, ਜਿਸ ਤੋਂ ਬਾਅਦ ਸੁਪਰੀਮ ਕੋਰਟ ਨੇ ਤਮਾਮ ਜਿਹੜੀ ਹੈ ਰਿਪੋਰਟ ਤੇ ਝਾਤ ਪਾਉਣ ਤੋਂ ਬਾਅਦ, ਪੂਰੀ ਜਾਣਕਾਰੀ ਲੈਣ ਤੋਂ ਬਾਅਦ ਸੁਪਰੀਮ ਕੋਰਟ ਨੇ ਫੈਸਲਾ ਸੁਰੱਖਿਅਤ ਰੱਖ ਲਿਆ ਸੀ ਤੇ ਅੱਜ ਅਦਾਲਤ ਨੇ ਇਸ ਤੇ ਫੈਸਲਾ ਸੁਣਾਉਂਦਿਆਂ ਇਹ ਸਾਰੀਆਂ ਪਟੀਸ਼ਨਾਂ ਖਾਰਿਜ ਕਰ ਦਿੱਤੀਆਂ। ਸੁਪਰੀਮ ਕੋਰਟ ਨੇ ਕਿਹਾ ਹੈ ਕਿ ਚੋਣ ਕਮਿਸ਼ਨ ਦੇ ਵੱਲੋਂ ਪੇਸ਼ ਕੀਤੀ ਗਈ ਰਿਪੋਰਟ ਦੇ ਨਾਲ ਉਹ ਸਹਿਮਤ ਨੇ। ਈਵੀਐਮ ਦੇ ਨਾਲ VVPAT ਦੇ ਦੀਆਂ ਪਰਚੀਆਂ ਦਾ ਸੌ ਫੀਸਦੀ ਮਿਲਾਨ ਸੰਭਵ ਨਹੀਂ ਹੈ, ਜਿਸ ਦੇ ਨਾਲ ਸੁਰੱਖਿਆ ਨੂੰ ਲੈ ਕੇ ਹੋਰ ਵੀ ਕਈ ਕਾਰਨ ਨੇ ਜਿਹੜੇ ਜੁੜੇ ਹੋਏ ਨੇ, ਇਸੇ ਇਸ ਕਰਕੇ ਇਹ ਸਾਰੀਆਂ ਪਟੀਸ਼ਨਾਂ ਖਾਰਿਜ ਕਰ ਦਿੱਤੀਆਂ ਗਈਆਂ ਨੇ। ਤੇ ਇਸ ਦੇ ਨਾਲ ਇੱਕ ਵਾਰ ਫਿਰ ਤੋਂ ਦੱਸਦੇ ਹਾਂ ਕਿ ਸੁਪਰੀਮ ਕੋਰਟ ਨੇ ਬੈਲਟ ਪੇਪਰ ਰਾਹੀਂ ਵੋਟ ਜਾਂ ਸਾਰੀਆਂ VVPAT ਪਰਚੀ ਗਿਣਨ ਦੀ ਮੰਗ ਖਾਰਿਜ ਕਰਨ ਦੇ ਨਾਲ ਨਾਲ ਦੋ ਨਿਰਦੇਸ਼ ਵੀ ਜਾਰੀ ਕੀਤੇ ਨੇ, ਜਿਸ ਤਹਿਤ ਸਿੰਬਲ ਯੂਨਿਟ ਪੰਤਾਲੀ ਦਿਨ ਤੱਕ ਸੀਲ ਰਹੇ ਤੇ ਇਸ ਦੇ ਨਾਲ ਹੀ ਕਿਹਾ ਕਿ ਨਤੀਜਿਆਂ ਦੇ ਸੱਤ ਦਿਨ ਦੇ ਅੰਦਰ ਅੰਦਰ ਉਮੀਦਵਾਰ ਦੁਬਾਰਾ ਜਾਂਚ ਦੀ ਮੰਗ ਕਰ ਸਕਦਾ ਹੈ। ਜਾਂਚ ਮਾਈਕਰੋ ਕੰਟਰੋਲਰ ਮੈਮਰੀ ਦੀ ਜਿਹੜੀ ਜਾਂਚ ਹੈ ਉਹ ਇੰਜੀਨੀਅਰ ਕਰਨਗੇ ਤੇ ਇਸ ਦਾ ਖਰਚਾ ਉਮੀਦਵਾਰ ਚੁੱਕੇਗਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।